ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਆ ਜੀ? ਸਵਾਗਤ ਆ ਤੁਹਾਡਾ ਵਿੱਕੀ ਫਾਰਮ ਮਾਨਸਾ ਚੈਨਲ ਦੇ ਉੱਤੇ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਵੀ ਜਿਹੜੀ ਲੱਤਾਂ ਦੀ ਕਮਜ਼ੋਰੀ ਹੋ ਜਾਂਦੀ ਆ ਪੱਠਿਆਂ ਦੇ, ਵੀ ਉਦੋਂ ਉਹਨੂੰ ਆਪਾਂ ਕਿੱਦਾਂ ਸਹੀ ਕਰ ਸਕਦੇ ਹਾਂ, ਲੋਟ ਕਰ ਸਕਦੇ ਆਂਗੇ ਕਿ ਅੱਗੇ ਜਾ ਕੇ ਜਿਹੜੀ ਖਰਾਬੀ ਨਾ ਆਵੇ। ਗੋਡੇ ਨੇ ਜਿਹੜੇ ਇਹਨਾਂ ਦੇ ਜੁੜਨ ਲੱਗ ਜਾਂਦੇ ਹੈਗੇ ਇੱਥੋਂ। ਤੇ ਆਹ ਜਾਨਵਰ ਨਾ ਛੋਟਾ ਹੁੰਦਾ ਥੋੜਾ ਜਿਹਾ ਬਿਮਾਰ ਹੋ ਗਿਆ ਸੀ ਤੇ ਕੱਦ ਥੋੜਾ ਜਿਹਾ ਜ਼ਿਆਦਾ ਖਿੱਚ ਗਿਆ ਇਹ, ਤੁਸੀਂ ਦੇਖ ਸਕਦੇ ਹੋ। ਉਹਦੇ ਕਰਕੇ ਥੋੜੀ ਮਾੜੀ ਮਾੜੀ ਜੀ ਪ੍ਰੋਬਲਮ ਜੀ ਆ ਵੀ ਗੋਡੇ ਜੁੜਦੇ ਨੇ। ਜਿਵੇਂ ਨਿਸ਼ਾਨੀਆਂ ਜਾਨਵਰ ਦੀਆਂ ਇਹ ਹੁੰਦੀਆਂ ਵੀ ਥੋੜੇ ਜਿਹੇ ਕਦਮ ਚੱਲ ਕੇ ਉਹਨੇ ਬਹਿ ਜਾਣਾ ਤੇ ਜਾਂ ਬਹਿ ਕੇ ਜੇ ਖਾਈ ਜਾਣਾ, ਗੋਡੇ ਜੋੜ ਕੇ ਜੇ ਤੁਰਨਾ ਤੇ ਕਦਮ ਸਹੀ ਨਾ ਚੱਕਣਾ, ਜਦੋਂ ਭੱਜਦਾ ਤਲੰਗਾ ਜਿਹਾ ਲੱਗੂ ਉਹ, ਵੀ ਦੇਖਣ ਨੂੰ ਸਹੀ ਨਹੀਂ ਲੱਗਣਾ ਉਹ ਜਾਨਵਰ। ਤੇ ਕਈ ਜਾਨਵਰਾਂ ਦੇ ਗੋਡਿਆਂ ਦੇ ਕਾਰਨ ਨਾ, ਨੁਕਸ ਦੇ ਕਾਰਨ ਇੱਥੇ ਵੀ ਕੁੰਡਲ ਵੀ ਬਣਨ ਲੱਗ ਜਾਂਦੇ ਹੈਗੇ। ਤੇ ਇਹ ਜ਼ਿਆਦਾਤਰ ਆ ਜਿਹੜਾ ਇਹ ਕੈਲ ਜਦੋਂ ਜਾਨਵਰ ਵੱਡਾ ਹੁੰਦਾ, ਪਹਿਲਾਂ ਤਾਂ ਉਹਨੂੰ ਜਿਹੜਾ ਆਪਣਾ ਖੁੱਡਾ ਵੀ ਉਹ ਵੱਡਾ ਹੋਣਾ ਚਾਹੀਦਾ। ਜਾਨਵਰ ਜ਼ਿਆਦਾ ਕੱਦ ਖਿੱਚ ਗਿਆ ਤੇ ਜੇ ਆਪਣਾ ਖੁੱਡਾ ਜਿਹੜਾ ਉਹ ਛੋਟਾ ਹੈਗਾ ਤੇ ਉਹਦੇ ਕਾਰਨ ਵੀ ਝੁੱਕ ਕੇ ਰਹਿੰਦਾ ਉਹ। ਤੇ ਜਾਂ ਫਿਰ ਜਿਵੇਂ ਇਹ ਥੋੜਾ ਜਿਹਾ ਬਿਮਾਰ ਹੋ ਗਿਆ ਸੀਗਾ, ਉਸ ਤੋਂ ਬਾਅਦ ਕੱਦ ਜ਼ਿਆਦਾ ਖਿੱਚਣ ਕਾਰਨ ਉਹਨਾਂ ਕੈਲਸ਼ੀਅਮ ਨਹੀਂ ਮਿਲਦਾ, ਕਈ ਵਾਰੀ ਜਾਨਵਰ ਨੂੰ ਆਪਾਂ ਨਹੀਂ ਦਿੰਦੇ, ਤੇ ਉਹਦੇ ਕਾਰਨ ਵੀ ਜਿਹੜਾ ਇਹ ਗੋਡਿਆਂ ਦੇ ਵਿੱਚ ਪ੍ਰੋਬਲਮ ਆਉਣ ਲੱਗ ਜਾਂਦੀ ਹੈਗੀ। ਤੇ ਇਹਦਾ ਤੁਹਾਨੂੰ ਆਪਾਂ ਦੱਸ ਦਿਆਂਗੇ, ਇਹਨਾਂ ਦੋ ਕਾਰਨ ਹੁੰਦੇ ਹੈਗੇ ਜਿਹੜੇ ਇਹ ਗੋਡੇ ਜਿਹੇ ਜੋੜ ਕੇ ਤੁਰਦੇ ਆ। ਜਾਂ ਤਾਂ ਮਿੱਤਰੋ ਇਹਨਾਂ ਦੇ ਜਿਹੜੇ ਨਸਾਂ ਦੇ ਵਿੱਚ ਕਮਜ਼ੋਰੀ ਆਉਣ ਲੱਗ ਜਾਂਦੀ ਆ, ਉਹ ਤਾਂ ਠੀਕ ਹੋ ਜਾਂਦੀ ਆ, ਜਿਵੇਂ ਨਿਊਰੋਬਿਨ ਫੋਰਟ ਦੀਆਂ ਗੋਲੀਆਂ ਹੁੰਦੀਆਂ ਨੇਗੀਆਂ, ਬੀ ਕੰਪਲੈਕਸ ਹੁੰਦੇ ਨੇ ਉਹਦੇ ਵਿੱਚ, ਉਹ ਤੁਸੀਂ ਪਹਿਲਾਂ ਦੇ ਕੇ ਦੇਖਣੀ ਆ ਵੀ ਜੇ ਤਾਂ ਉਹਨਾਂ ਨਾਲ ਸਹੀ ਹੋ ਜਾਂਦਾ ਫਿਰ ਤਾਂ ਠੀਕ ਆ। ਉਸ ਤੋਂ ਬਾਅਦ ਤੁਸੀਂ ਨਿਊਰੋਬਿਨ ਫੋਰਟ ਦਾ ਜਾਂ ਨਿਊਰੋਕਾਈਂਡ ਦਾ ਇੰਜੈਕਸ਼ਨ ਲਾਉਣਾਗਾ। ਜੇ ਇਹਨਾਂ ਦੇ ਪੱਟਾਂ ਦੇ ਵਿੱਚ ਕੋਈ ਪ੍ਰੋਬਲਮ ਹੋਊਗੀ ਨਾ, ਜਿਵੇਂ ਕਿ ਨਸਾਂ ਦੇ ਵਿੱਚ ਕਮਜ਼ੋਰੀ ਆ, ਉਹ ਇਸ ਇਹ ਟੀਕਿਆਂ ਦੇ ਨਾਲ ਜਾਂ ਗੋਲੀਆਂ ਦੇ ਨਾਲ ਵੀ ਸਹੀ ਹੋ ਜੂ। ਤੇ ਮਾਤਰਾ ਤੁਹਾਨੂੰ ਦੱਸਦਾ ਵੀ ਨਿਊਰੋਬਿਨ ਫੋਰਟ ਜਾਂ ਨਿਊਰੋਕਾਈਂਡ ਦਾ ਪੰਦਰਾਂ ਕੁ ਯੂਨਿਟ ਜਾਂ ਸੋਲਾਂ ਯੂਨਿਟ ਆਪਾਂ ਇੱਕ ਦਿਨ ਛੱਡ ਕੇ ਤੇ ਪੰਜ ਸੱਤ ਦਿਨ ਆਪਾਂ ਉਹਦਾ ਜਿਹੜਾ ਟੀਕਾ ਉਹ ਲਾ ਕੇ ਦੇਖ ਸਕਦੇ ਆਂਗੇ। ਤੇ ਉਸ ਤੋਂ ਬਾਅਦ ਇਹਨੂੰ ਨਾਲ ਨਾਲ ਇੱਕ ਆਪਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ ਡੀ ਥ੍ਰੀ ਦਾ ਪਾਊਚ ਆਉਂਦਾ ਜੀ, ਤੇ ਉਹ ਤੁਸੀਂ ਹਫ਼ਤੇ ਤੋਂ ਇੱਕ ਵਾਰੀ ਪਿਆ ਸਕਦੇ ਹੋ, ਜਿਵੇਂ ਤਿੰਨ ਹਫ਼ਤੇ ਪਿਆ ਸਕਦੇ ਹੋ ਨਾ। ਉਹਦੇ ਨਾਲ ਵੀ ਜੇ ਇਹਨੂੰ ਘਾਟ ਹੋਊਗੀ ਵਿਟਾਮਿਨ ਡੀ ਥ੍ਰੀ ਦੀ, ਉਹਦੀ ਵੀ ਪੂਰੀ ਹੋ ਜਾਊਗੀ, ਉਹ ਵੀ ਹੱਡੀਆਂ ਲਈ ਹੁੰਦੀ ਆ। ਤੇ ਜਾਂ ਗੋਲੀਆਂ ਵੀ ਆਉਂਦੀਆਂ ਨੇ, ਉਹ ਵੀ ਤੁਸੀਂ ਦੇ ਸਕਦੇ ਹੋਗੇ, ਓਸਟੋਪੈਟ ਦੇ ਸਕਦੇ ਹੋ, ਕੈਲਸ਼ੀਅਮ, ਉਹਦੇ ਵਿੱਚ ਹੋਰ ਵੀ ਵਿਟਾਮਿਨ ਕਈ ਆ ਜਾਂਦੇ ਹੈਗੇ। ਜੇਕਰ ਉਹਨਾਂ ਨਾਲ ਵੀ ਨਹੀਂ ਸਹੀ ਹੁੰਦਾ, ਫਿਰ ਵੀ ਉਹੀ ਚੱਕਰ ਰਹਿੰਦਾ ਗਾ, ਤੇ ਫਿਰ ਉਹਦਾ ਜਿਹੜਾ ਲਾਸਟ ਆਪਸ਼ਨ ਆਪਾਂ ਜਿਵੇਂ ਕਹਿ ਦਿੰਦੇ ਆਗੇ, ਉਹ ਹੈਗੀ ਆ ਜੀ ਜਿਵੇਂ ਡੈਕਾ ਡਿਊਰਾਬੋਲਿਨ ਇੰਜੈਕਸ਼ਨ ਆਉਂਦਾ ਹੈਗਾ, ਸਟੀਰੋਇਡ ਹੁੰਦਾ। ਅਸਲ ਦੇ ਵਿੱਚ ਨਾ ਉਹ ਇੰਜੈਕਸ਼ਨ ਦਾ ਜਿਹੜਾ ਕੰਮ ਹੁੰਦਾ, ਜਿਵੇਂ ਸੀਵੀਅਰ ਕੰਡੀਸ਼ਨ ਹੁੰਦੀ ਆ, ਜਿਵੇਂ ਕਈ ਵਾਰੀ ਕੋਈ ਪੇਸ਼ੈਂਟ ਹੁੰਦਾ ਮਿੱਤਰੋ ਵੀ ਉਹ ਆਪਰੇਸ਼ਨ ਕਰਨ ਤੋਂ ਬਾਅਦ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈਗੀ, ਹੱਡੀਆਂ ਦੇ ਵਿੱਚ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈਗੀ। ਤੁਸੀਂ ਗੂਗਲ ਵੀ ਕਰਕੇ ਦੇਖ ਸਕਦੇ ਹੋਗੇ, ਉਹ ਜਿਹੜੇ ਜੁਆਇੰਟਸ ਹੁੰਦੇ ਨੇਗੇ ਕਿਸੇ ਵੀ ਬੰਦੇ ਦੇ, ਜਾਨਵਰ ਦੇ, ਉਹਨਾਂ ਨੂੰ ਉਹ ਪਾਵਰਫੁੱਲ ਬਣਾਉਂਦਾ ਤੇ ਜਿਹੜੇ ਰੈੱਡ ਬਲੱਡ ਸੈੱਲ ਨੇ ਉਹਨਾਂ ਦੀ ਗਿਣਤੀ ਵਧਾ ਦਿੰਦਾ ਤੇ ਜਿਹੜਾ ਪ੍ਰੋਟੀਨ ਖਿੱਚਣ ਦੀ ਮਾਤਰਾ ਹੁੰਦੀ ਆ ਫੂਡ ਦੇ ਵਿੱਚੋਂ ਉਹ ਵੀ ਜਾਨਵਰ ਦੀ ਵਧਾ ਦਿੰਦਾ, ਵੀ ਜਾਨਵਰ ਸਵਸਥ ਵੀ ਹੋ ਜਾਂਦਾ ਤੇ ਜਿਹੜੇ ਉਹਦੇ ਜੁਆਇੰਟਸ ਦੇ ਵਿੱਚ ਪੇਨ ਆ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਗਈ ਉਹਨੂੰ ਠੀਕ ਕਰ ਦਿੰਦਾ ਗਾ। ਜਿਵੇਂ ਹੁਣ ਪੱਠਾ, ਇਹਦੇ ਤੁਸੀਂ ਪੱਚੀ ਗ੍ਰਾਮ ਲਾ ਸਕਦੇ ਹੋ। ਉਹ ਤਿਆਰੀ ਵੇਲੇ ਵੀ ਟੀਕਾ ਲੱਗਦਾ ਜੀ, ਕਈ ਬੰਦੇ ਲਾਉਂਦੇ ਆਗੇ। ਤੇ ਤੁਸੀਂ ਇਹਦੇ ਜਿਵੇਂ ਪੱਚੀ ਐਮ ਜੀ ਜਿਹੜਾ ਟੀਕਾ ਆਉਂਦਾ ਉਹਨੂੰ ਤੁਸੀਂ ਚਾਰ ਵਾਰਾਂ ਦੇ ਵਿੱਚ ਇਹਦੇ ਲਾਉਣਾ, ਉਹ ਵੀ ਹਫ਼ਤੇ ਬਾਅਦ ਲਾਉਣਾ। ਤੁਸੀਂ ਡੋਜ਼ ਵੰਡ ਸਕਦੇ ਹੋ ਉਹਦੀ। ਦੋ ਐਮ ਐਲ ਦਾ ਟੀਕਾ ਹੁੰਦਾ ਜੀ, ਜਿਵੇਂ ਅੱਧਾ ਐਮ ਐਲ ਅੱਜ, ਫਿਰ ਹਫ਼ਤੇ ਬਾਅਦ, ਫਿਰ ਹਫ਼ਤੇ ਬਾਅਦ। ਤੇ ਇਹ ਸਾਰੇ ਅਜਮਾਏ ਹੋਏ ਨੁਸਖੇ ਨੇ ਮਿੱਤਰੋ। ਇਹ ਆਪਣੀ ਗਾਰੰਟੀ ਹੈ ਮਿੱਤਰੋ ਵੀ ਜਾਨਵਰ ਨਾ ਠੀਕ ਹੋਈ ਜਾਂਦਾ। ਜਿਹੜਾ ਡੈਕਾ ਜਿਹੜਾ ਇੰਜੈਕਸ਼ਨ ਹੈਗਾ ਉਹਦਾ ਸਾਲਟ ਹੋਣਾ ਨੈਂਦਰੋਨ ਡੈਕੋਨੇਟ, ਤੇ ਉਹੀ ਇੰਜੈਕਸ਼ਨ ਲੈ ਕੇ ਆਉਣਾ ਓਰੀਜਨਲ ਜਮਾ। ਤੇ ਇੱਕ ਤੁਸੀਂ ਦੇਖ ਲਿਓ ਵੀ ਇਨਸੂਲਿਨ ਵਾਲੀ ਸਰੰਜ ਆ ਜਿਹੜੀ, ਉਹ ਨਹੀਂ ਵਰਤਣੀ, ਉਹਦੇ ਨਾਲ ਆਉਂਦੀ ਹੁੰਦੀ ਹੈਗੀ। ਤੇਲ ਆਇਲ ਦੇ ਟਾਈਪ ਦਾ ਹੁੰਦਾ ਜੀ ਉਹ ਇੰਜੈਕਸ਼ਨ, ਉਹ ਤੁਸੀਂ ਪੱਚੀ ਐਮ ਜੀ ਲੈਣਾ, ਉਹ ਜਿਵੇਂ ਹਫ਼ਤੇ ਹਫ਼ਤੇ ਬਾਅਦ ਲਾਉਣਾ ਤੇ ਉਹ ਜਿਹੜੇ ਜੋੜਾਂ ਦਾ ਕੋਈ ਵੀ ਜੁਆਇੰਟ ਦਾ ਜੁਆਇੰਟ ਦੀ ਪੇਨ ਹੋਵੇ, ਕੁਝ ਵੀ ਹੋਵੇ, ਉਹ ਸਾਰਾ ਕੁਝ ਚੱਕ ਦੋ ਜੀ। ਵੀਡੀਓ ਲੇਟ ਹੋ ਗਈ ਸੀ ਮਿੱਤਰੋ, ਮਾਫੀ ਮੰਗਦੇ ਆ ਸੁੱਥੋਂ ਤੇ ਅੱਗੇ ਤੋਂ ਰੋਜ਼ ਵੀਡੀਓ ਆਇਆ ਕਰੂਗੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਜੀ, ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ ਤੇ ਹੋਰ ਇਹੋ ਜਿਹੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਾਂ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਚੰਗੀ ਲੱਗੇ ਵੀਡੀਓ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।